ਗੁਰੂ ਰੰਧਾਵਾ, ਬੀ ਪਰਾਕ, ਮੀਕਾ, ਇਹਨਾਂ ਨੂੰ ਪੁੱਛਦਾ ਕੌਣ ਆ? ਦੁੱਕੀਆਂ ਤਿੱਕੀਆਂ ਇਹ ਆ। ਗੁਰੂ ਰੰਧਾਵਾ, ਤੂੰ ਸਭ ਤੋਂ ਪਹਿਲਾਂ ਆਪਦਾ ਉਹ ਚੈਨਲ ਤੋਂ ਗਾਣਾ ਡਿਲੀਟ ਕਰਾ, ਲੱਗਦੀ ਲਾਹੌਰ ਦੀ ਹੈ, ਠੀਕ ਹੈ, ਕਰਾ ਡਿਲੀਟ ਗਾਣਾ। ਤੇਰਾ ਗਾਣਾ ਹੀ ਪਾਕਿਸਤਾਨ ਦੇ ਇੱਕ ਸ਼ਹਿਰ ਤੇ ਹੈ, ਤੇ ਕਰਾ ਡਿਲੀਟ। ਆ ਮੀਕਾ ਸਿੰਘ ਹੀ ਪਾਕਿਸਤਾਨ ਜਾ ਕੇ ਬਿਰਿਆਨੀਆਂ ਖਾਂਦਾ ਰਿਹਾ, ਜਿਹੜਾ ਅੱਜ ਬੋਲਦਾ ਹੈਗਾ। ਮੀਕਾ ਸਿੰਘ ਇੱਕ ਪਿਟਿਆ ਹੋਇਆ ਕਲਾਕਾਰ ਆ। ਹੁਣ ਉਹ ਪਿਟੇ ਹੋਏ ਕਲਾਕਾਰ ਨੂੰ ਜਿਨ੍ਹਾਂ ਦੇ ਕੋਈ ਸ਼ੋਅ ਬੁੱਕ ਨਹੀਂ ਕਰਾਉਂਦਾ, ਉਹ ਅੱਜ ਦਿਲਜੀਤ ਦੇ
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਜ ਅਸੀਂ ਇੱਥੇ ਗੱਲ ਕਰਾਂਗੇ ਉਹ ਤਮਾਮ ਆਰਟਿਸਟ ਜਿਹੜੇ ਦਿਲਜੀਤ ਦੋਸਾਂਝ ਦੇ ਖਿਲਾਫ ਗੱਲਾਂ ਕਰਦੇ ਪਏ ਨੇ, ਜਿਹੜਾ ਉਹਦੇ ਖਿਲਾਫ ਜਿਹੜਾ ਵੱਧ ਚੜ੍ਹ ਕੇ ਗੱਲਾਂ ਕਰਦੇ ਪਏ ਨੇ, ਉਹਨਾਂ ਦੇ ਬਾਰੇ 'ਚ ਕਿਹਾ ਕਿ اوہناں نوں ਸ਼ਰਮ ਆਣੀ ਚਾਹੀਦੀ ਹੈ ਕਿ اوہ ਐਡੇ ਵੱਡੇ ਕਲਾਕਾਰ ਦੇ ਖਿਲਾਫ ਇਹੋ ਜਿਹਾ ਲਫ਼ਜ਼ ਇਸਤੇਮਾਲ ਕਰਦੇ ਪਏ ਨੇ ਕਿ ਉਹ ਦੇਸ਼ ਧਰੋਹੀ ਹੈ ਤੇ ਉਹਨੂੰ ਮੁਲਕ ਚੋਂ ਕੱਢ ਦੇਣਾ ਚਾਹੀਦਾ ਤੇ ਉਹਦਾ ਪਾਸਪੋਰਟ ਕੈਂਸਲ ਕਰ ਦੇਣਾ ਚਾਹੀਦਾ। ਹੁਣ ਸਿੱਖ ਜਿਹੜੇ ਨੇ ਖਲੋ ਗਏ ਨੇ ਦਿਲਜੀਤ ਦੋਸਾਂਝ ਦੇ ਨਾਲ ਤੇ ਸਿੱਖਾਂ ਨੂੰ ਇਸ ਚੀਜ਼ ਦੀ ਸਮਝ ਆ ਗਈ ਹੈ ਕਿ ਇਹ ਸਾਰਾ ਕੁਝ ਹੋਣ ਦੀ ਵਜ੍ਹਾ ਇਹਦੇ ਪਿੱਛੇ ਵੇ, ਕਿਉਂਕਿ ਦਿਲਜੀਤ ਇੱਕ ਸਿੱਖ ਹੈ ਤੇ ਸਿੱਖ ਜਿੱਥੇ ਵੀ ਕੁਝ ਵੀ ਕਰੇ, ਉਹਦੇ ਕੋਲੋਂ ਇਹ ਸਰਟੀਫਿਕੇਟ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਦੇਸ਼ ਭਗਤੀ ਦਾ ਜਿਹੜਾ ਸਰਟੀਫਿਕੇਟ ਹੈ ਉਹ ਦੇਵੇ। ਤੇ ਸਿੱਖ ਆਪਣਾ ਦੇਸ਼ ਭਗਤੀ ਦਾ ਸਰਟੀਫਿਕੇਟ ਕਿੰਜ ਦੇਣ? ਲੇਕਿਨ ਇੱਥੇ ਦਿਲਜੀਤ ਨੇ ਹਮੇਸ਼ਾ ਇੰਡੀਆ ਦਾ ਜਿਹੜਾ ਨਾਂ ਹੈ ਉਹ ਰੋਸ਼ਨ ਕੀਤਾ ਹੈ। ਇੰਡੀਆ ਨੂੰ ਹਰ ਜਗ੍ਹਾ ਉਹਨੇ ਇੰਡੀਆ ਦੇ ਝੰਡੇ ਨੂੰ ਚੁੱਕ ਕੇ ਉਹਨੂੰ ਲਹਿਰਾਇਆ ਹੈ। ਤੇ ਇੱਥੇ ਜੀ ਜੇ ਅਸੀਂ ਇਹ ਵੀਡੀਓ ਵੇਖਾਂਗੇ, ਇੰਡੀਆ ਦੇ ਕਲਾਕਾਰਾਂ ਬਾਰੇ 'ਚ ਕੀ ਕਿਹਾ ਗਿਆ ਹੈ, ਸਿੱਖਾਂ ਨੇ ਕੀ ਜਵਾਬ ਦਿੱਤਾ ਹੈ। ਵੀਡੀਓ ਆਖਰ ਤੱਕ ਵੇਖੋ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Guru Randhawa, B ਪਰਾਕ, ਮੀਕਾ, ਇਹਨਾਂ ਨੂੰ ਪੁੱਛਦਾ ਕੌਣ ਆ? ਦੁੱਕੀਆਂ ਤਿੱਕੀਆਂ ਇਹ ਆ। ਗੁਰੂ ਰੰਧਾਵਾ, ਤੂੰ ਸਭ ਤੋਂ ਪਹਿਲਾਂ ਆਪਦਾ ਉਹ ਚੈਨਲ ਤੋਂ ਗਾਣਾ ਡਿਲੀਟ ਕਰਾ, ਲੱਗਦੀ ਲਾਹੌਰ ਦੀ ਹੈ, ਠੀਕ ਹੈ, ਕਰਾ ਡਿਲੀਟ ਗਾਣਾ। ਤੇਰਾ ਗਾਣਾ ਹੀ ਪਾਕਿਸਤਾਨ ਦੇ ਇੱਕ ਸ਼ਹਿਰ ਤੇ ਹੈ, ਤੇ ਕਰਾ ਡਿਲੀਟ। ਆ ਮੀਕਾ ਸਿੰਘ ਹੀ ਪਾਕਿਸਤਾਨ ਜਾ ਕੇ ਬਿਰਿਆਨੀਆਂ ਖਾਂਦਾ ਰਿਹਾ, ਜਿਹੜਾ ਅੱਜ ਬੋਲਦਾ ਹੈਗਾ। ਮੀਕਾ ਸਿੰਘ ਇੱਕ ਪਿਟਿਆ ਹੋਇਆ ਕਲਾਕਾਰ ਆ। ਹੁਣ ਉਹ ਪਿਟੇ ਹੋਏ ਕਲਾਕਾਰ ਨੂੰ ਜਿਨ੍ਹਾਂ ਦੇ ਕੋਈ ਸ਼ੋਅ ਬੁੱਕ ਨਹੀਂ ਕਰਾਉਂਦਾ, ਉਹ ਅੱਜ ਦਿਲਜੀਤ ਦੇ ਸਾਹਮਣੇ ਹੋਇਆ। ਜਿਹੜਾ ਬੀ ਪਰਾਕ ਹੈ, ਮੈਂ ਉਹਦਾ ਨਹੀਂ ਕੋਈ ਐਡਾ ਵੇਖਿਆ ਵੀ ਮੈਂ ਤਾਂ ਉਹ ਠੀਕ ਹੈ, ਫਿਲਮਾਂ 'ਚ ਗਾਣੇ ਗੂਣੇ ਆਉਂਦੇ ਆ, ਚੰਗਾ ਕਲਾਕਾਰ ਵੀ ਹੋਊਗਾ, ਪਰ ਜੇ ਦਿਲਜੀਤ ਨਾਲ ਲੈਵਲ ਕੰਪੇਅਰ ਕਰੇ, ਉਹਦੇ ਵੀ ਨੇੜੇ ਤੇੜੇ ਨਹੀਂ। ਮੂਸੇ ਵਾਲੇ ਦਾ ਗਾਣਾ ਸੀ ਨਾ, ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ, ਚੱਲਣੋਂ ਹਟਾ ਤੇ ਮਿੱਠੀਏ। ਅਸਲ ਇਹ ਸਮੱਸਿਆ ਇਹ ਹੁੰਦੀ ਹੈ ਕਿ ਜਦੋਂ ਬਰਾਬਰੀ ਨਾ ਹੋਵੇ ਬੰਦੇ ਦੀ, ਫਿਰ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ। ਜੇ ਦਿਲਜੀਤ ਐਡਾ ਹੀ ਗੱਦਾਰ ਸੀ ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਉਹਦੇ ਨਾਲ ਮੁਲਾਕਾਤ ਕਿਉਂ ਕਰਦੇ ਆ? ਤੇ ਦਿਲਜੀਤ ਨੂੰ ਉਹ ਦੇਸ਼ ਦੀ ਪੱਗ ਤੱਕ ਕਹਿ ਦਿੰਦੇ ਨੇ, ਮਤਲਬ ਐਡਾ ਸਨਮਾਨ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਬੰਦਾ ਕਰਦੇ ਆ, ਤੇ ਜਿਹੜਾ ਬੰਦਾ ਵੱਖ-ਵੱਖ ਲੀਡਰਾਂ ਜਿੰਨੇ ਵੀ ਜਦੋਂ ਪੰਜਾਬ ਆਇਆ, ਪੰਜਾਬ ਦੇ ਮੁੱਖ ਮੰਤਰੀ ਕੋਲੇ, ਮਤਲਬ ਯਾਰ ਉਹ ਬੰਦੇ ਨੂੰ ਤੁਸੀਂ 1 ਮਿੰਟ 'ਚ ਹੀ ਗੱਦਾਰ ਕਹਿ ਦਿੱਤਾ, 1 ਮਿੰਟ 'ਚ ਹੀ ਸਾਰੀਆਂ ਉਹਦੀਆਂ ਕੀਤੀਆਂ ਕਰਾਈਆਂ ਤੇ ਪਾਣੀ ਫੇਰ ਦਿੱਤਾ। ਹੁਣ ਦਿਲਜੀਤ ਵਰਗਿਆਂ ਨੂੰ ਜਾਂ ਜਿਹੜੇ ਸਾਡੇ ਨੌਜਵਾਨ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਹੈ, ਉਹ ਸਰਟੀਫਿਕੇਟ ਇੱਥੇ ਛਪਵਾ ਕੇ ਟੀ-ਸ਼ਰਟਾਂ ਤੇ ਤੁਰਿਆ ਫਿਰਨਾ ਚਾਹੀਦਾ ਕਿ ਅਸੀਂ ਦੇਸ਼ ਭਗਤ ਹਾਂ, ਅਸੀਂ ਦੇਸ਼ ਧਰੋਹੀ ਨਹੀਂ ਹੈ।
ਦਿਲਜੀਤ ਦੀ Sardaar Ji 3 ਸਾਰੇ ਦੁਨੀਆ 'ਚ ਬੈਨ ਕਰ ਦਿਓ, ਮੈਂ ਕਹਿਣਾ ਕਰ ਦੇਣੀ ਚਾਹੀਦੀ ਹੈ। ਦਿਲਜੀਤ ਦੀ ਪੰਜਾਬ 95 ਕਰੋਗੇ ਰਿਲੀਜ਼? ਪੰਜਾਬ ਇਹ 'ਚ ਦੇਸ਼ ਧਰੋਹੀ ਹੈ। ਪੰਜਾਬ 95 ਦਾ ਜਸਵੰਤ ਸਿੰਘ ਖਾਲੜਾ ਤੇ ਨਾ ਤਾਂ ਉਹਨੇ ਕੋਈ ਹਥਿਆਰਬੰਦ ਘੋਲ ਲੜਿਆ, ਨਾ ਉਹਨੇ ਕੋਈ ਕਿਸੇ ਦੇ ਕੋਈ ਖਿਲਾਫ ਫਿਰ ਕੋਈ ਜੰਗ ਛੇੜੀ। ਉਹ ਤਾਂ ਸਿਰਫ ਆਪਣੇ ਜਿਹੜੇ ਲੋਕ ਸੀਗੇ ਪੰਜਾਬ ਦੇ, ਉਹਨਾਂ ਦੀਆਂ ਲਾਸ਼ਾਂ ਲੱਭਦਾ ਲੱਭਦਾ ਲਾਸ਼ ਹੋ ਗਿਆ। ਉਹਦੀ ਫਿਲਮ ਤਾਂ ਰਿਲੀਜ਼ ਕਰਨ ਦੇ ਦਿਓ। ਇਹ ਮਸਲਾ ਦੇਸ਼ ਦਾ ਹੈ ਹੀ ਨਹੀਂ, ਇਹ ਮਸਲਾ ਕਿਸੇ ਹੋਰ ਚੀਜ਼ ਦਾ ਹੈ ਹੀ ਨਹੀਂ। ਇਹ ਮਸਲਾ ਤਾਂ ਸਿਰਫ ਇਸੇ ਗੱਲ ਦਾ ਹੈ ਕਿ ਇੱਕ ਬੰਦੇ ਨੂੰ ਮਿੱਥ ਕੇ ਟਾਰਗੇਟ ਕੀਤਾ ਜਾ ਰਿਹਾ, ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਕੋਈ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਬੰਦਾ ਥੋੜ੍ਹੀ ਜਿਹੀ ਫੇਮ ਮਿਲ ਜੇ, ਬੰਦਾ ਪੱਬ ਛੱਡ ਜਾਂਦਾ ਆਪਦੇ ਪੰਜਾਬ ਦੀ ਤਾਂ ਗੱਲ ਹੀ ਦੂਰ ਹੈ, ਪੱਗ ਦੀ ਤਾਂ ਗੱਲ ਹੀ ਦੂਰ ਹੈ, ਬੰਦਾ ਬਹੁਤ ਕੁਝ ਛੱਡ ਜਾਂਦਾ। ਪਰ ਉਹ ਬੰਦੇ ਨੇ ਇਹ ਚੀਜ਼ਾਂ ਨੂੰ ਨਾਲ ਲੈ ਕੇ ਗਿਆ। ਆ ਮੀਡੀਆ ਵਾਲੇ ਜਿਹੜੇ ਬਕਵਾਸ ਕਰਦੇ ਆ, ਇਹ ਚੈਨਲਾਂ 'ਤੇ ਇੱਕ ਪਾਸੇ ਪਾਕਿਸਤਾਨ ਦਾ ਬੰਦਾ ਬਹਾਈ ਬੈਠੇ ਹੁੰਦੇ ਆ, ਉਹਨੂੰ ਬਹਾ ਕੇ ਬਸ ਉਹ ਕੀ ਕਰਨ ਹੁੰਦਾ, ਲੜਨ ਵਾਸਤੇ ਬਹਾਏ ਵੇ ਹੁੰਦੇ ਆ ਉਹਨਾਂ ਦੇ ਪੈਸੇ ਦੇ ਕੇ।
Diljit Dosanjh ਦੀ ਨਵੀਂ ਫਿਲਮ Sardaar Ji 3 ਆਉਣ ਤੋਂ ਬਾਅਦ ਇੱਕ ਵਿਵਾਦ ਛਿੜਿਆ ਹੋਇਆ। ਉਹਦੇ ਵਿੱਚ ਇੱਕ ਪਾਕਿਸਤਾਨ ਦੀ ਐਕਟਰੈਸ ਆ ਹਾਨੀਆ ਆਮੀਰ, ਜਿਸ ਨੂੰ ਲੈ ਕੇ ਵਿਵਾਦ ਹੈ ਕਿ ਪਾਕਿਸਤਾਨ ਦੀ ਐਕਟਰ ਨਹੀਂ ਇਹਦੇ ਵਿੱਚ ਕਿਉਂ ਲਈ ਗਈ, ਦਿਲਜੀਤ ਦਾ ਬਾਈਕਾਟ ਕੀਤਾ ਜਾਵੇ। ਕਈ ਸੰਸਥਾਵਾਂ ਦੇ ਵੱਲੋਂ ਬਾਈਕਾਟ ਦੀ ਕਾਲ ਦਿੱਤੀ ਜਾ ਰਹੀ ਹੈ ਤੇ ਕਈ ਜਿਹੜੇ ਕਲਾਕਾਰ ਨੇ, ਪੰਜਾਬ ਦੇ ਕਲਾਕਾਰ ਨੇ, ਉਹ ਵੀ ਅੰਦਰ ਖਾਤੇ ਇਨਡਾਇਰੈਕਟਲੀ ਉਸ ਦਾ ਵਿਰੋਧ ਕਰ ਰਹੇ ਆ ਕਿ ਅਜਿਹੇ ਕਲਾਕਾਰਾਂ ਦਾ ਬਾਈਕਾਟ ਕਰਨਾ ਚਾਹੀਦਾ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ ਕਿ ਕੀ ਦਿਲਜੀਤ ਦੋਸਾਂਝ ਦਾ ਕਸੂਰ ਹੈ ਜਾਂ ਕੀ ਉਹ ਵਾਕਈ ਦੇਸ਼ ਧਰੋਹੀ ਹੈ ਜਾਂ ਦੇਸ਼ ਦਾ ਉਹਨੇ ਨਾਮ ਰੌਸ਼ਨ ਨਹੀਂ ਕੀਤਾ। ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ Sardaar Ji 3 film ਆਉਂਦੀ ਹੈ, ਉਸ ਤੋਂ ਬਾਅਦ ਕਹਿੰਦੇ ਆ ਕਿ ਪਾਕਿਸਤਾਨ ਦੇ ਐਕਟਰ ਨਹੀਂ ਲੈ ਲਈ, ਪਾਕਿਸਤਾਨ ਦੇ ਐਕਟਰ ਲੈ ਲਏ, ਕਿ ਦਿਲਜੀਤ ਆ ਜਿਹੜਾ ਉਹਨੇ ਦੇਸ਼ ਨੂੰ ਛੱਡ ਕੇ ਪੈਸਾ ਚੁਣਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਦਿਲਜੀਤ ਨੂੰ ਇਹ ਨਹੀਂ ਪਤਾ ਸੀਗਾ ਕਿ ਸਾਡੇ ਪਾਕਿਸਤਾਨ ਨਾਲ ਸੰਬੰਧ ਵਿਗੜਨੇ ਆ। ਜੇ ਪਤਾ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਕਿ ਦਿਲਜੀਤ ਵਰਗਾ ਬੰਦਾ ਜਿਹੜਾ ਸਾਡਾ ਕੌਮੀ ਝੰਡਾ ਲੈ ਕੇ ਦੁਨੀਆ ਦੀਆਂ ਸਟੇਜਾਂ 'ਤੇ ਜਾਂਦਾ, ਠੀਕ ਹੈ, ਉੱਥੇ ਖੜ੍ਹ ਕੇ ਦੇਖੋ ਪੰਜਾਬ ਦਾ ਨਾਂ ਲੈਂਦਾ, ਭਾਰਤ ਦਾ ਨਾਮ ਲੈਂਦਾ, ਉਹ ਬੰਦਾ ਇਹੋ ਜਿਹੀ ਗੱਲ ਕਰ ਹੀ ਨਹੀਂ ਸਕਦਾ। ਹਾਂ, ਜੇ ਗੱਲ ਹਾਨੀਆ ਆਮੀਰ ਦੀ ਕਰਨੀ ਹੋਵੇ, ਕਹਿੰਦੇ ਆ ਕਿ ਇਹਨਾਂ ਨੇ ਜਦੋਂ ਆਪਰੇਸ਼ਨ ਸੰਧੂਰ ਹੋਇਆ ਉਸ ਤੋਂ ਬਾਅਦ ਕਾਫੀ ਮਾੜਾ ਚੰਗਾ ਬੋਲਿਆ, ਜੋ ਕਿ ਬਹੁਤ ਮੰਦਭਾਗਾ ਹੈ। ਵੈਸੇ ਹੀ ਕਿਸੇ ਕਲਾਕਾਰ ਨੂੰ ਕਿਸੇ ਦੇਸ਼ ਪ੍ਰਤੀ ਬੋਲਣਾ ਹੀ ਨਹੀਂ ਚਾਹੀਦਾ। ਦੇਖੋ, ਦੇਸ਼ ਤਾਂ ਜਿੱਥੇ ਵੀ ਮਰਜ਼ੀ ਰਹੀ ਜਾਈਏ, ਸਾਡੇ ਲਈ ਸਾਡਾ ਦੇਸ਼ ਸਭ ਤੋਂ ਪਹਿਲਾਂ, ਸਾਡੇ ਲਈ ਸਾਡਾ ਭਾਰਤ ਸਭ ਤੋਂ ਪਹਿਲਾਂ। ਇਹ ਭਾਰਤ ਮਹਾਨ ਆ ਜਿਹਦੇ 'ਚ ਅਸੀਂ ਰਹਿ ਰਹੇ ਹਾਂ। ਹਾਂ, ਜਿਹੜੀਆਂ ਲੜਾਈਆਂ ਸਰਹੱਦਾਂ 'ਤੇ, ਇਹਨਾਂ 'ਤੇ ਵੱਖੋ ਵੱਖਰੇ ਵਿਚਾਰ ਵੀ ਹੈ ਵੀ ਇਹ ਲੜਾਈਆਂ ਦੇ ਕਾਰਨ ਕੀ ਹੁੰਦੇ ਆ, ਕੀ ਵਜ੍ਹਾ ਹੁੰਦੀ ਹੈ। ਪਰ ਜਿਹੜਾ ਕਲਾਕਾਰ ਹੈ, ਚਾਹੇ ਤਾਂ ਉਹ ਇਫਤਿਆਰ ਠਾਕੁਰ ਹੈ, ਉਹਨੇ ਮਤਲਬ ਬਹੁਤ ਬਕਵਾਸ ਕੀਤੀ, ਠੀਕ ਹੈ, ਜ਼ਮੀਨ ਕੇ ਰਸਤੇ ਆਓਗੇ, ਇਹ ਆਓਗੇ। ਕਲਾ ਤੁਸੀਂ ਇੱਧਰ ਆ ਕੇ ਕੰਮ ਕਰਦੇ ਹੋ, ਨਾਲ ਰਲ ਕੇ ਕੰਮ ਕਰਦੇ ਹੋ, ਜਿਹੜੇ ਨਾਲ ਆਪਾਂ ਇੱਕ ਦਿਨ ਬਹਿ ਜਾਈਏ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਅਸੀਂ ਦੋਨੇ ਪੰਜਾਬ ਭਰਾ ਹੈ, ਅਸੀਂ ਆਏ, ਪਰ ਬਕਵਾਸ ਕਰਨ ਲੱਗੇ ਅਸੀਂ ਕਿਸੇ ਚੀਜ਼ ਦਾ ਕੋਈ ਹੱਦ ਨਹੀਂ ਦੇਖਦੇ। ਉਸ ਤਰੀਕੇ ਨਾਲ ਹਾਨੀਆ ਆਮੀਰ ਇਹਨੇ ਵੀ ਭਾਰਤ ਪ੍ਰਤੀ ਮਾੜਾ ਚੰਗਾ ਬੋਲਿਆ। ਮਤਲਬ ਜਿੱਥੋਂ ਅਸੀਂ ਕੋਈ ਕਮਾਈ ਕਰਕੇ ਲੈ ਜਾਈਏ, ਜਿੱਥੋਂ ਅਸੀਂ ਕਹਿੰਦੇ ਕਿ ਜਿੱਥੋਂ ਅਸੀਂ ਨਮਕ ਖਾ ਲਈਏ, ਸਾਨੂੰ ਹਰਾਮ ਨਹੀਂ ਕਰਨਾ ਚਾਹੀਦਾ। ਦੇਸ਼ਾਂ ਦੀਆਂ ਜੰਗਾਂ ਹੈਗੀਆਂ, ਪਰ ਕਲਾ ਦੀਆਂ ਕੋਈ ਜੰਗਾਂ ਮਤਲਬ ਹੱਦਾਂ ਨਹੀਂ ਹੁੰਦੀਆਂ। ਦੇਸ਼ਾਂ ਦੀਆਂ ਹੱਦਾਂ ਹੁੰਦੀਆਂ, ਕਲਾ ਦੀਆਂ ਕੋਈ ਹੱਦਾਂ ਨਹੀਂ ਹੁੰਦੀਆਂ। ਸੋ ਕਲਾਕਾਰਾਂ ਨੂੰ ਇਹ ਚੀਜ਼ ਤੋਂ ਬਾਜ਼ ਆਉਣਾ ਚਾਹੀਦਾ। ਪਰ ਰਹੀ ਜਿਹੜੀ ਗੱਲ ਦਿਲਜੀਤ ਦੀ, ਦਿਲਜੀਤ ਨੂੰ ਮੈਂ ਜਿਵੇਂ ਪਹਿਲਾਂ ਹੀ ਕਿਹਾ, ਜੇ ਪਤਾ ਹੁੰਦਾ ਕਿ ਹਾਨੀਆ ਆਮੀਰ ਨੇ ਆਉਣ ਵਾਲੇ ਸਮੇਂ 'ਚ ਇਹ ਕੁਛ ਬੋਲਣਾ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਬੰਦਾ ਇਹਨਾਂ ਨੂੰ ਨੇੜੇ ਤੇੜੇ ਵੀ ਭਟਕਣ ਦੇ ਦਿੰਦਾ।
ਦਿਲਜੀਤ ਨੇ ਜੇ ਕੋਈ ਹੋਰ ਦੂਜੇ ਐਕਟਰ ਲਏ ਆ, ਦਿਲਜੀਤ ਪਹਿਲੀ ਗੱਲ ਜਿਹੜੇ ਫਿਲਮ 'ਚ ਐਕਟਰ ਲੈਣੇ ਹੁੰਦੇ ਆ, ਇਹ ਐਕਟਰ ਦਾ ਕੰਮ ਨਹੀਂ ਹੁੰਦਾ, ਮੇਨ ਹੀਰੋ ਦਾ ਕੰਮ ਨਹੀਂ ਹੁੰਦਾ, ਇਹ ਤਾਂ ਡਾਇਰੈਕਟਰ ਨੇ ਦੇਖਣਾ ਹੁੰਦਾ ਜਾਂ ਜਿਹੜੀ ਟੀਮ ਹੁੰਦੀ ਆ, ਕਾਸਟਿੰਗ ਟੀਮ ਹੁੰਦੀ ਆ ਵੀ ਕੌਣ ਬੰਦਾ, ਪ੍ਰੋਡਿਊਸਰ ਦੇਖਣਾ ਵੀ ਕਿਹੜਾ ਬੰਦਾ ਕਿੱਥੇ ਫਿੱਟ ਬਹਿੰਦਾ ਉਹਦੇ 'ਚ। ਇਹ ਗੱਲ ਕਰਕੇ ਇੱਕ ਤਾਂ ਦਿਲਜੀਤ ਦਾ ਇੱਥੇ ਦੋਸ਼ ਨਹੀਂ। ਫਿਰ ਮਤਲਬ ਸਾਡੇ ਨਾ ਪੰਜਾਬ ਦਾ ਰੱਖ ਲਓ, ਭਾਰਤ ਦਾ ਰੱਖ ਲਓ, ਸਾਡੇ ਇੱਕ ਬਹੁਤ ਮਾੜਾ ਟ੍ਰੈਂਡ ਹੈ ਕਿ ਸਾਡੇ ਬੰਦੇ ਨੂੰ ਪੂਜਣ ਲੱਗੇ ਵੀ ਸਿਰੇ ਤੇ ਲੈ ਜਾਂਦੇ ਆ, ਫਿਰ ਵੇਖਦੇ ਵੀ ਨਹੀਂ। ਜਦੋਂ ਬੰਦੇ ਨੂੰ ਸਿੱਟਦੇ ਫਿਰ ਪੌੜੀ ਵੀ ਮਿੰਟ 'ਚ ਖਿੱਚ ਦਿੰਦੇ ਆ, ਫਿਰ ਐਡਾ ਭੈੜਾ ਦੇਖਦੇ ਆ ਵੀ ਕੋਈ ਹੱਦ ਨਹੀਂ ਛੱਡਦੇ। ਦਿਲਜੀਤ ਨੇ ਪੂਰੀ ਦੁਨੀਆ ਦੇ ਵਿੱਚ ਕੋਚੇਲਾ ਵਰਗੇ ਸ਼ੋਆਂ ਦੇ ਵਿੱਚ ਜਾਂ ਜਿਹੜਾ ਪਿੱਛੇ ਜੇ ਇੱਕ ਫੈਸ਼ਨ ਸ਼ੋਅ ਸੀਗਾ ਉੱਥੇ ਗਿਆ ਦਿਲਜੀਤ, ਉੱਥੇ ਜਾ ਕੇ ਦਿਲਜੀਤ ਨੇ ਕਿੱਥੋਂ ਦਾ ਨਾਂ ਰੌਸ਼ਨ ਕੀਤਾ? ਸਾਡੇ ਦੇਸ਼ ਦਾ ਹੀ ਨਾਂ ਰੌਸ਼ਨ ਕੀਤਾ ਨਾ। ਦਿਲਜੀਤ ਤਾਂ ਕਦੇ ਭਾਰਤ ਤੋਂ ਪਿੱਛੇ ਹਟਦਾ ਹੀ ਨਹੀਂ। ਜੇ ਦਿਲਜੀਤ ਐਡਾ ਹੀ ਗਦਾਰ ਸੀ ਤਾਂ ਫਿਰ ਦੇਸ਼ ਦੇ ਪ੍ਰਧਾਨ ਮੰਤਰੀ ਉਹਦੇ ਨਾਲ ਮੁਲਾਕਾਤ ਕਿਉਂ ਕਰਦੇ ਆ? ਦੇਸ਼ ਦੇ ਪ੍ਰਧਾਨ ਮੰਤਰੀ ਮੁਲਾਕਾਤ ਪੂਰੀ ਕਰਦੇ ਆ ਤੇ ਆਪਦੇ ਮਤਲਬ ਆਫੀਸ਼ੀਅਲ ਹੈਂਡਲਾਂ ਤੇ ਪਾਉਂਦੇ ਨੇ, ਜਿਹੜੇ ਸੋਸ਼ਲ ਮੀਡੀਆ ਦੇ ਨੇ ਉਹਨਾਂ ਦੇ ਉੱਤੇ ਪਾਉਂਦੇ ਨੇ, ਤੇ ਦਿਲਜੀਤ ਨੂੰ ਉਹ ਦੇਸ਼ ਦੀ ਪੱਗ ਤੱਕ ਕਹਿ ਦਿੰਦੇ ਨੇ। ਮਤਲਬ ਐਡਾ ਸਨਮਾਨ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਬੰਦਾ ਕਰਦੇ ਆ, ਤੇ ਜਿਹੜਾ ਬੰਦਾ ਵੱਖ-ਵੱਖ ਲੀਡਰਾਂ ਜਿੰਨੇ ਵੀ ਜਦੋਂ ਪੰਜਾਬ ਆਇਆ, ਪੰਜਾਬ ਦੇ ਮੁੱਖ ਮੰਤਰੀ ਕੋਲੇ, ਮਤਲਬ ਯਾਰ ਉਹ ਬੰਦੇ ਨੂੰ ਤੁਸੀਂ ਇੱਕ ਮਿੰਟ 'ਚ ਹੀ ਗਦਾਰ ਕਹਿ ਦਿੱਤਾ, ਇੱਕ ਮਿੰਟ 'ਚ ਹੀ ਸਾਰੀਆਂ ਉਹਦੀਆਂ ਕੀਤੀਆਂ ਕਰਾਈਆਂ ਤੇ ਪਾਣੀ ਫੇਰ ਦਿੱਤਾ। ਫਿਰ ਜਿਹੜੇ ਪੰਜਾਬੀ ਹਿੰਦੀ ਗਾਇਕ ਜਾਂ ਪੰਜਾਬੀ ਗਾਇਕ ਜਿਹੜੇ ਆ, ਜਿਹੜੇ ਹੁਣ ਦਿਲਜੀਤ ਪ੍ਰਤੀ ਬੜੀ ਬਕਵਾਸ ਕਰ ਰਹੇ ਆ, ਮੈਂ ਨਾਮ ਲੈ ਦੂੰਗਾ ਕਿਉਂਕਿ ਬੜੇ ਚੈਨਲਾਂ ਨੇ ਨਾਮ ਨਹੀਂ ਲੈਣਾ, ਕਿਉਂਕਿ ਉਹਨਾਂ ਨੂੰ ਆਇਆ ਵੀ ਐਡ ਨਾ ਕੱਲ੍ਹ ਨੂੰ ਦੇਣੀ, ਕੱਲ੍ਹ ਨੂੰ ਫਿਲਮਾਂ ਆਉਣੀਆਂ ਉਹਨਾਂ ਦੀਆਂ, ਇਹਨਾਂ ਨੇ ਐਡਾਂ ਨਹੀਂ ਦੇਣੀਆਂ ਜਾਂ ਕੁਛ, ਸਾਨੂੰ ਨਹੀਂ ਲੋੜ, ਜਿੱਥੇ ਗੱਲ ਹੈਗੀ ਉੱਥੇ ਹੈਗੀ ਹੈ। ਆ ਗੁਰੂ ਰੰਧਾਵਾ, ਤੂੰ ਸਭ ਤੋਂ ਪਹਿਲਾਂ ਆਪਦਾ ਚੈਨਲ ਤੋਂ ਗਾਣਾ ਡਿਲੀਟ ਕਰਾ, ਲੱਗਦੀ ਲਾਹੌਰ ਦੀ ਹੈ, ਠੀਕ ਹੈ, ਕਰਾ ਡਿਲੀਟ ਗਾਣਾ, ਤੇਰਾ ਗਾਣਾ ਹੀ ਪਾਕਿਸਤਾਨ ਦੇ ਇੱਕ ਸ਼ਹਿਰ ਤੇ ਹੈ ਤੇ ਕਰਾ ਡਿਲੀਟ। ਫਿਰ ਤੈਨੂੰ ਭਾਈ ਪੰਜਾਬ 'ਚ ਸੁਣਦਾ ਕੌਣ ਹੈ? ਤੇਰੀ ਪੰਜਾਬ 'ਚ ਬੁੱਕਤ ਕੀ ਹੈ? ਤੇਰੀ ਦੇਸ਼ 'ਚ ਦਿਲਜੀਤ ਨਾਲ ਲੈਵਲ ਕੀ ਹੈ? ਅਸਲ ਜਿਹੜਾ ਬੀ ਪ੍ਰਾਕ ਹੈ, ਮੈਂ ਉਹਦਾ ਨਹੀਂ ਕੋਈ ਐਡਾ ਵੇਖਿਆ ਵੀ ਮੈਂ ਤਾਂ ਉਹ ਠੀਕ ਹੈ, ਫਿਲਮਾਂ 'ਚ ਗਾਣੇ ਗੁਣੇ ਆਉਂਦੇ ਆ, ਚੰਗਾ ਕਲਾਕਾਰ ਵੀ ਹੋਊਗਾ, ਪਰ ਜੇ ਦਿਲਜੀਤ ਨਾਲ ਲੈਵਲ ਕੰਪੇਅਰ ਕਰੇ ਉਹਦੇ ਵੀ ਨੇੜੇ ਤੇੜੇ ਨਹੀਂ। ਫਿਰ ਇੱਕ ਹੋਰ ਕਿਹੜਾ ਕਲਾਕਾਰ ਸੀਗਾ, ਇੱਕ ਹੋਰ ਨੇ ਮਤਲਬ ਬੋਲਿਆ ਹੈਗਾ, ਮਤਲਬ ਜਿਹੜੇ ਇਹ ਕਲਾਕਾਰ ਬੋਲ ਰਹੇ ਆ ਇਹਨਾਂ ਦਾ ਆਪਦਾ ਕੀ ਵਜੂਦ? ਮੀਕਾ ਸਿੰਘ ਇੱਕ ਪਿਟਿਆ ਹੋਇਆ ਕਲਾਕਾਰ ਆ ਹੁਣ, ਮਤਲਬ ਪਹਿਲਾਂ ਸੀ ਬਾਲੀਵੁੱਡ 'ਚ ਚੜ੍ਹਾਈ ਸੀ, ਹੋਰ ਸੀ, ਅੱਜ ਉਹ ਪਿਟਿਆ ਹੋਇਆ ਕਲਾਕਾਰ ਹੈ। ਉਹ ਪਿਟੇ ਹੋਏ ਕਲਾਕਾਰ ਨੂੰ ਜਿਨ੍ਹਾਂ ਦੇ ਕੋਈ ਸ਼ੋਅ ਬੁੱਕ ਨਹੀਂ ਕਰਾਉਂਦਾ, ਉਹ ਅੱਜ ਦਿਲਜੀਤ ਦੇ ਸਾਹਮਣੇ ਹੋਇਆ।
ਗੱਲ ਇੱਥੇ ਇਹ ਵੀ ਹੈ ਕਿ ਜਿਹੜੇ ਕਲਾਕਾਰ ਇਹ ਬੋਲ ਰਹੇ ਆ, ਇਹ ਬਾਲੀਵੁੱਡ ਵਿੱਚ ਜਾਣ ਲਈ ਤਰਲੋ ਮੱਛੀ ਹੋ ਰਿਹਾ ਕਿ ਸਾਨੂੰ ਕੋਈ ਬਾਲੀਵੁੱਡ ਦੀ ਫਿਲਮ ਸਾਈਨ ਹੋਵੇ, ਸਾਡੇ ਗਾਣੇ ਦਿੱਤੇ ਜਾਣ, ਪਰ ਦਿਲਜੀਤ ਆ ਉਹ ਆਪਣੇ ਦਮ ਤੇ ਬਾਲੀਵੁੱਡ ਗਿਆ, ਮਤਲਬ ਉਹ ਕਿਸੇ ਦੀ ਮਿਹਨਤ ਕਰਕੇ ਨਹੀਂ ਗਿਆ ਇਹ ਵੀ।
ਬਿਲਕੁਲ, ਦਿਲਜੀਤ ਨੇ ਤਾਂ ਦੇਖੋ, ਮੈਂ ਸਭ ਤੋਂ ਵੱਡੀ ਚਮਕੀਲਾ ਫਿਲਮ 'ਚ ਇੱਕ ਚਲੋ ਉਹ 'ਚ ਗੱਲ ਹੋ ਜਾਂਦੀ ਹੈ, ਪਰ ਬੰਦਾ ਅੱਜ ਤੱਕ ਉਹਨੇ ਦਸਤਾਰ ਨਹੀਂ ਉਤਾਰੀ। ਬੰਦੇ ਫੇਮਸ ਹੋ ਜਾਣ, ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ, ਮਿੰਟ ਲਾਉਂਦੇ ਆ ਚੀਜ਼ਾਂ ਨੂੰ। ਦਸਤਾਰ ਅੱਜ ਤੱਕ ਉਹਦੇ ਸਿਰ ਤੇ ਹੁੰਦੀ ਹੈ, ਚਾਹੇ ਉਹਨੇ ਫਿਲਮ ਜਿਹੜੀ ਹੈ ਬਾਲੀਵੁੱਡ ਦੀਆਂ ਜਿੰਨੀਆਂ ਵੀ ਕੀਤੀਆਂ, ਕਰੀਨਾ ਕਪੂਰ ਨਾਲ ਕੀਤੀਆਂ, ਉਸ ਤੋਂ ਪਹਿਲਾਂ ਉੜਤਾ ਪੰਜਾਬ ਕੀਤੀ, ਗੁੱਡ ਨਿਊਜ਼ ਜਿਹੜੀ ਹੈ ਉਹ ਨਿਊਜ਼ ਕੀਤੀ, ਉਸ ਤੋਂ ਅੱਗੇ ਜਿਹੜੀ ਹੁਣ ਬਾਰਡਰ ਆ ਰਹੀ ਹੈ ਉਹਦੇ 'ਚ ਵੀ ਉਹਦੇ 'ਚ ਪੱਗ ਵਾਲਾ ਕਿਰਦਾਰ ਹੈ, ਜਾਂ ਜਿੰਨੀਆਂ ਵੀ ਫਿਲਮਾਂ ਉਹਦੀਆਂ ਆਈਆਂ ਬਿਨ ਕਹਿਰ ਚਮਕੀਲਾ ਤੋਂ, ਠੀਕ ਹੈ, ਉਹਨੇ ਅੱਜ ਤੱਕ ਉਹ ਬੰਦੇ ਨੇ ਕਦੇ ਪੱਗ ਤੋਂ ਬਿਨਾਂ, ਮਤਲਬ ਇਹ ਪੱਗ ਸਿਰ ਤੇ ਰੱਖ ਕੇ ਬਾਲੀਵੁੱਡ ਤੱਕ, ਹਾਲੀਵੁੱਡ ਤੱਕ ਦੇ ਜਿਹੜੇ ਵਿੱਚ ਜਾਣਾ, ਇਹ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪੰਜਾਬ ਲਈ, ਭਾਰਤ ਲਈ, ਕਿਉਂਕਿ ਪੱਗ ਭਾਰਤ ਦੀ ਵੀ ਹੈ। ਜਦੋਂ ਪੰਜਾਬ ਲੜਦਾ ਤਾਂ ਭਾਰਤ ਲਈ ਲੜਦਾ ਨਾ, ਜਿੰਨੀਆਂ ਕੁਰਬਾਨੀਆਂ ਕੀਤੀਆਂ ਉਹ ਭਾਰਤ ਲਈ ਕੀਤੀਆਂ। ਤੇ ਦਿਲਜੀਤ ਦੇ ਦਿਮਾਗ 'ਚ ਤਾਂ ਭਾਰਤ ਨਿਕਲਦਾ ਹੀ ਨਹੀਂ। ਜਦੋਂ ਦਿਲਜੀਤ ਗਾਣਾ ਗਾਉਂਦਾ ਕੋਈ ਭਗਤੀ ਤੇ, ਓਮ ਨਮः ਸ਼ਿਵਾਏ, ਉਦੋਂ ਤਾਂ ਦਿਲਜੀਤ ਚੰਗਾ ਹੈ। ਜਦੋਂ ਦਿਲਜੀਤ ਕੋਈ ਇਹੋ ਜਿਹੀ ਗੱਲ ਕਰਦੇ, ਦਿਲਜੀਤ ਮਾੜਾ ਹੈ। ਬੰਦਾ ਮਾੜਾ ਚੰਗਾ ਐਂ ਡਿਸਾਈਡ ਨਹੀਂ ਕਰਨਾ ਚਾਹੀਦਾ। ਬੰਦੇ 'ਚ ਠੀਕ ਹੈ ਕਿ ਕੰਮ ਕਰਦੇ ਦੌਰਾਨ ਦਿਲਜੀਤ ਤੋਂ ਕੋਈ ਕਮੀਆਂ ਵੀ ਹੋ ਸਕਦੀਆਂ, ਪਰ ਜੇ ਉਹਦੀਆਂ ਸਾਰੀਆਂ ਖੂਬੀਆਂ ਨੂੰ ਮਿੱਟੀ ਕਰਕੇ ਉਹਦੀਆਂ ਕਮੀਆਂ ਨੂੰ ਚੱਕੀ ਫਿਰੀਏ, ਫਿਰ ਅਸੀਂ ਕਿਹੜੇ ਬੰਦੇ ਆਂ?
ਵੱਡੀ ਗੱਲ ਇੱਥੇ ਇਹ ਵੀ ਹੈ ਕਿ ਜਿਹੜਾ ਕਹਿੰਦੇ ਇਹ ਐਕਟਰੈਸ ਨੂੰ ਲੈਣ ਦਾ ਕਾਰਨ ਹੈ, ਇਹ ਅੱਜ ਤੋਂ 1 ਸਾਲ ਪਹਿਲਾਂ ਬਹੁਤ ਭਾਰਤ ਵਿੱਚ ਫੇਮਸ ਹੁੰਦੀ ਹੈ, ਭਾਰਤ ਦੇ ਲੋਕ ਉਹਨੂੰ ਫੋਲੋ ਕਰਦੇ ਇੰਸਟਾਗ੍ਰਾਮ ਤੇ, ਇਹ ਲੜਾਈ ਲੱਗਣ ਤੋਂ ਪਹਿਲਾਂ ਦੀਆਂ ਗੱਲਾਂ। ਇਸੇ ਕਰਕੇ ਕਹਿੰਦੇ ਕਿ ਫਿਲਮ 'ਚ ਡਿਸਾਈਡ ਕੀਤਾ ਕਿ ਇਸ ਐਕਟਰ ਨੂੰ ਲਿਆ ਜਾਵੇ ਕਿਉਂਕਿ ਇਹ
ਓਕੇ ਜੀ, ਇਹ ਵੀਡੀਓ ਤੁਸਾਂ ਵੇਖੀ ਹੈ, ਬਹੁਤ ਵਧੀਆ ਗੱਲਾਂ ਇਹਨਾਂ ਨੇ ਕੀਤੀਆਂ ਨੇ। ਮੀਕਾ ਸਿੰਘ, ਗੁਰੂ ਰੰਧਾਵਾ ਨੇ ਵੀ ਖਿਲਾਫ ਗੱਲਾਂ ਕੀਤੀਆਂ ਦਿਲਜੀਤ ਦੋਸਾਂਝ ਤੇ। ਮੀਕਾ ਸਿੰਘ, ٹھیک ਹੈ, ਜਿਹਨੂੰ ਕੋਈ ਪੁੱਛਦਾ ਨਹੀਂ, ਤੇ ਇੱਥੇ ਹੋਰ ਵੀ ਬੜੇ ਕਲਾਕਾਰ ਨੇ ਜਿਨ੍ਹਾਂ ਨੇ ਖਿਲਾਫ ਗੱਲਾਂ ਕੀਤੀਆਂ ਨੇ ਤੇ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ। ਤੇ ਇੱਥੇ ਇਸ ਚੀਜ਼ ਦੇ ਬਾਰੇ 'ਚ ਗੱਲ ਕੀਤੀ ਕਿ ਜਿਨ੍ਹਾਂ ਕੋਈ ਪੁੱਛਦਾ ਨਹੀਂ ਤੇ ਉਹ ਦਿਲਜੀਤ ਦੇ ਬਾਰੇ ਵਿੱਚ ਗੱਲ ਕਰਦੇ ਪਏ ਨੇ ਕਿ ਐਡਾ ਵੱਡਾ ਕਲਾਕਾਰ ਕਿ ਦੁਨੀਆ ਦੇ ਵਿੱਚ ਜਿਹਨੇ ਪੂਰੇ ਇੰਡੀਆ ਦਾ ਨਾਂ ਰੋਸ਼ਨ ਕੀਤਾ ਹੈ, ਕਿ ਉਹਨੂੰ ਤੁਸੀਂ ਹੁਣ ਲਾਈਕ ਇਹੋ ਜਿਹੀ ਗੱਲ ਕਰੋਗੇ ਕਿ ਤੁਹਾਨੂੰ ਪਹਿਲੇ ਅਗਰ ਤੁਸੀਂ ਉਹਨੂੰ ਗੱਲ ਕਰਨੀ ਹੈ ਤਾਂ ਪਹਿਲਾਂ ਉਹਦੇ ਲੈਵਲ ਤੇ ਆ ਕੇ ਖਲੋਵੋ, ਫਿਰ ਤੁਸੀਂ ਉਹਦੇ ਬਾਰੇ ਵਿੱਚ ਗੱਲ ਕਰੋ। ਤੇ ਇਹਨਾਂ ਨੇ ਕਿਹਾ ਕਿ ਜਦੋਂ ਵੀ ਕੋਈ ਉੱਤੇ ਜਾਂਦਾ ਪਿਆ ਹੁੰਦਾ ਹੈ ਤੇ ਬਹੁਤ ਸਾਰੇ ਲੋਕ ਆ ਜਾਂਦੇ ਨੇ ਲੱਤਾਂ ਖਿੱਚਣ, ਲੱਤਾਂ ਧਰੂਣ। ਤੇ ਇੱਥੇ ਵੀ ਇਹੀ ਚੀਜ਼ ਹੁੰਦੀ ਪਈ ਹੈ ਕਿ ਉਹ ਤਮਾਮ ਲੋਕ ਜਿਹੜੇ ਹਸਦ ਕਰਦੇ ਨੇ, ਜਿਹੜਾ ਦਿਲਜੀਤ ਦੀ ਕਾਮਯਾਬੀ ਨੂੰ ਵੇਖ ਕੇ ਸੜਦੇ ਪੁੱਜਦੇ ਰਹਿੰਦੇ ਨੇ, ਉਹਨਾਂ ਨੇ ਦਿਲਜੀਤ ਦੇ ਖਿਲਾਫ ਜਿਹੜਾ ਹੈ ਇਹੋ ਜਿਹੇ ਜੇਹੜੇ ਬਿਆਨਬਾਜ਼ੀ ਉਹ ਕਰਨੀ ਸ਼ੁਰੂ ਕਰ ਦਿੱਤੀ ਹੈ। ਤੁਸੀਂ ਕੀ ਕਹੋਗੇ, ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਤੋਂ ਮੁਲਾਕਾਤ ਹੁੰਦੀ।